ਆਓ ਜੀ, ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਆਪਣਾ ਕੀ ਨਾਮ ਆ?
ਸ਼ੁਭਰੀਤ ਕੌਰ।
ਆਪਣਾ ਜੀ?
ਸਹਿਜਪ੍ਰੀਤ ਸਿੰਘ।
ਹਾਂਜੀ, ਆਪਣਾ ਨਾਮ?
ਪ੍ਰਭਨੂਰ ਕੌਰ।
ਹਾਂਜੀ, ਆਪਣਾ ਜੀ?
ਪਲਕਪ੍ਰੀਤ ਕੌਰ।
ਹਾਂਜੀ।
ਪ੍ਰਿੰਸ ਸਨੀ ਸਿੰਘ।
ਹਾਂਜੀ, ਆਪਣਾ ਨਾਮ?
ਸੁਮੀਨ ਕੌਰ।
ਹਾਂਜੀ।
ਸਿਮਰਨ ਰਾਜ।
ਆਪ ਗੁਰੂ ਕੀ ਰਸੋਈ ਦੇ ਵਿੱਚ ਹੈ, ਜਿੱਥੇ ਪੰਜ ਦਿਨ ਗੁਰਮਤਿ ਅ, ਮੁਕਾਬਲੇ ਚੱਲੇ ਆ। ਤੁਸੀਂ ਕਿਹੜੇ ਮੁਕਾਬਲੇ 'ਚ ਭਾਗ ਲਿਆ ਇੱਥੇ?
ਸ਼ਬਦ ਕੀਰਤਨ।
ਸ਼ਬਦ ਸ਼ਬਦ
ਹਾਂਜੀ?
ਸ਼ਬਦ ਕੀਰਤਨ।
ਕੀਰਤਨ।
ਅੱਛਾ, ਇਹ- ਇੱਕ ਜੇ ਮੁਕਾਬਲੇ 'ਚ ਭਾਗ ਲਿਆ?
ਹਾਂਜੀ।
ਹਾਂਜੀ।
ਤਾਂ ਕਿਹੜੀ ਪੋਜੀਸ਼ਨ ਰਹੀ ਤੁਹਾਡੀ?
First
ਪਹਿਲੀ।
First position.
Position.
ਅੱਛਾ, ਇਹ ਕਿੰਨਾ ਇਨਾਮ ਜਿੱਤਿਆ ਤੁਸੀਂ?
ਇੱਕ ਲੱਖ ਰੁਪਏ।
ਇੱਕ ਲੱਖ ਰੁਪਏ।
ਬਹੁਤ ਬਹੁਤ ਮੁਬਾਰਕਾਂ।
ਧੰਨਵਾਦ।
ਹੈਂ, ਤੁਹਾਡੇ ਪੇਰੈਂਟਸ ਨੂੰ ਵੀ ਮੁਬਾਰਕਾਂ, ਤੁਹਾਡੇ ਉਸਤਾਦ ਨੂੰ ਵੀ ਮੁਬਾਰਕਾਂ, ਗੁਰੂ ਮਹਾਰਾਜ ਨੂੰ ਵੀ ਮੁਬਾਰਕਾਂ, ਜਿਨ੍ਹਾਂ ਨੇ ਤੁਹਾਨੂੰ ਐਡਾ ਵੱਡਾ ਇਨਾਮ ਅ, ਜਿੱਤਣ ਦੀ ਅ, ਸਮਰੱਥਾ ਬਖਸ਼ੀ ਆ। ਦੁਆਬੇ ਜਦ ਫੇਰ ਮੁਕਾਬਲੇ ਫੇਰ ਵੀ ਆਉਂਗੇ ਜੀ?
ਹਾਂਜੀ, ਜ਼ਰੂਰ, ਗੁਰੂ ਮਹਾਰਾਜ ਭੇਜਣਗੇ, ਜ਼ਰੂਰ ਆਵਾਂਗੇ।
ਠੀਕ ਹੈ। ਦੁਆਬੇ ਜਾ ਕੇ ਤੁਹਾਨੂੰ ਕਿੱਦਾਂ ਲੱਗਾ ਜੀ?
ਬਹੁਤ ਅੱਛਾ ਲੱਗਿਆ ਜੀ। ਇਹ ਗੁਰੂ ਕੀ ਰਸੋਈ ਨੇ ਇੰਨੀ ਸੇਵਾ ਕੀਤੀ, ਇੰਨੇ ਪਿਆਰ ਨਾਲ। ਅਸੀਂ ਤਿੰਨ ਦਿਨ ਤੋਂ ਇੱਥੇ ਰਹਿ ਰਹੇ ਹਾਂ। ਇੰਨਾ ਅੱਛਾ ਸਟੇ, ਹਰ ਚੀਜ਼ ਸਾਫ਼ ਸੁਥਰੀ, ਲੰਗਰ ਔਰ ਰਹਿਣ ਦਾ ਪ੍ਰਬੰਧ, ਔਰ ਸਭ ਤੋਂ ਵਧੀਆ ਜਿਹੜੀ ਗੱਲ ਸੀ ਉਹਨਾਂ ਦਾ ਬੋਲ, ਕਿ ਤੁਸੀਂ ਇੱਕ ਚੀਜ਼ ਚਾਰ ਵਾਰੀ ਵੀ ਪੁੱਛੀ ਹੈ ਨਾ ਜੇ ਅਸੀਂ, ਤੇ ਉਹਨਾਂ ਨੇ ਕਦੀ ਨਾ ਨਹੀਂ ਕੀਤੀ। ਉਹਨਾਂ ਨੇ ਹਰ ਵਾਰੀ ਪਿਆਰ ਨਾਲ ਦੱਸਿਆ ਹੈ, ਬਹੁਤ ਦਿਲੋਂ ਸੇਵਾ ਕੀਤੀ ਉਹਨਾਂ ਨੇ।
ਧੰਨਵਾਦ। ਬੇਟਾ, ਬੜੀ ਹੋ ਕੇ ਕੀ ਬਣਨਾ ਚਾਹੁੰਦੇ? ਪੜ੍ਹਦੇ ਹੋ ਤੁਸੀਂ?
ਹਾਂਜੀ।
ਕੀ ਬਣਨਾ ਚਾਹੁੰਦੇ ਹੋ ਬੜੇ ਹੋ ਕੇ?
ਮੈਂ ਡਾਕਟਰ।
ਹਾਂਜੀ, ਤੁਸੀਂ?
ਇੰਜੀਨੀਅਰ।
ਅ, ਆਪ?
ਡਾਕਟਰ।
ਚਲੋ, ਗੁਰੂ ਮਹਾਰਾਜ ਤੁਹਾਡੀ ਜਿਹੜੀ ਆ ਅ, ਤਮੰਨਾ ਪੂਰੀ ਕਰੇ। ਹਾਂਜੀ, ਕਿ ਅ, ਚਲੋ ਆਪਾਂ ਜੈਕਾਰਾ ਲਾਈਏ। ਉਹ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।